ਕੀ ਟੈਨਸ਼ਨ ਹੋ ਗਈ ਤੈਨੂੰ ਅੱਜ?
ਉਹ ਟੈਨਸ਼ਨ ਤਾਂ ਮੈਨੂੰ ਐ ਹੋ ਗਈ, ਮੈਨੂੰ ਚਮਚਾ ਚਮਚਾ ਕਹੀ ਜਾਂਦੇ ਨੇ ਵੀ ਚੱਕਰ ਕੀ ਹੈ ਚਮਚੇ ਵਾਲਾ ਇਹ।
ਤੈਨੂੰ ਚਮਚੇ ਦਾ ਨਹੀਂ ਪਤਾ ਹੋਵੇ?
ਨਾ।
ਉਹ ਪਤੰਦਰਾ, ਆਪਣੇ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਚਮਚੇ ਪਾਏ ਜਾਂਦੇ ਨੇ, ਦੋ ਨਸਲਾਂ ਨੇ ਚਮਚਿਆਂ ਦੀਆਂ।
ਦੋ
ਹੁਣ ਤੈਨੂੰ ਕਿਹੜਾ ਬਣਾਤਾ ਕਿਸੇ ਨੇ?
ਦੋ ਕਿਹੜੇ ਕਿਹੜੇ?
ਇੱਕ ਤਾਂ ਅਲਮੀਨੀਅਮ ਦਾ ਚਮਚਾ ਹੈਗਾ, ਇੱਕ ਪਲਾਸਟਿਕ ਦਾ ਹੈਗਾ।
ਹਾਂ। ਸਮਝ ਸਮਝਿਆ ਨਹੀਂ ਮੈਂ ਤਾਂ।
ਤੈਨੂੰ ਕਿਹੜਾ ਬਣਾਇਆ ਅਗਲੇ ਨੇ? ਅਲਮੀਨੀਅਮ ਦਾ ਚਮਚਾ ਤਾਂ ਉਹ ਹੁੰਦਾ ਗਾ, ਦੇਖ, ਜਿਵੇਂ ਮੰਨ ਲਾ ਤੇਰਾ ਦਾਦਾ ਪਿਓਰ ਅਕਾਲੀ ਸੀਗਾ,
ਹਾਂ। ਅਕਾਲੀ ਦੀ।
ਪਿਓਰ ਅਕਾਲੀ ਤੀ, ਤੇਰਾ ਬਾਪ ਵੀ ਪਿਓਰ ਅਕਾਲੀ, ਉਹਨੂੰ ਅਲਮੀਨੀਅਮ ਦਾ ਚਮਚਾ ਕਹਿੰਦੇ ਨੇ।
ਹਾਂ। ਹੂੰ।
ਤੂੰ ਵੀ ਪਿਓਰ ਅਕਾਲੀ, ਉਹ ਹੋ ਗਿਆ ਅਲਮੀਨੀਅਮ ਦਾ ਚਮਚਾ ਵੀ ਇੱਕ ਲਾਈਨ ਤੇ ਚੱਲੇ ਆ ਰਹੇ ਨੇ, ਪੂਰੇ ਸਖਤ ਨੇ, ਜਿੱਥੇ ਅੜੇ ਹੋਏ ਨੇ ਅੜੇ ਹੋਏ ਨੇ।
ਹਾਂ। ਠੀਕ ਹੈ। ਦੂਜਾ ਪਲਾਸਟਿਕ ਦਾ?
ਜਿਹੜਾ ਪਲਾਸਟਿਕ ਦਾ ਗਾ, ਉਹ ਮੰਨ ਲਾ ਵੀ ਹੁਣ ਤੇਰਾ ਦਾਦਾ ਅਕਾਲੀ ਸੀਗਾ ਪਹਿਲਾਂ ਤਾਂ, ਉਦੋਂ ਬਾਅਦ ਚ ਤੇਰੇ ਬਾਪ ਦਾ ਰਾਜ ਆ ਗਿਆ, ਤੇਰੇ ਲਾਣੇਦਾਰ ਦਾ, ਉਹ ਕਾਂਗਰਸੀਆਂ ਨਾਲ ਯਾਰ ਰਲਿਆ।
ਹੂੰ। ਹਾਂ। ਹਾਂ, ਆ ਗਿਆ। ਆ ਗਿਆ। ਹਾਂ।
ਉਦੋਂ ਬਾਅਦ ਚ ਬਈ ਜਦੋਂ ਉਹਦਾ ਮਾੜਾ ਜਿਹਾ ਜ਼ੋਰ ਘਟਿਆ, ਫਿਰ ਤੇਰਾ ਰਾਜ ਆ ਗਿਆ, ਤੂੰ ਝਾੜੂ ਨਾਲ ਜਾ ਰਲਿਆ।
ਹੂੰ। ਮੇਰਾ ਆ ਗਿਆ ਫਿਰ। ਹੂੰ।
ਉਹਨੂੰ ਕਹਿੰਦੇ ਨੇ ਪਲਾਸਟਿਕ ਦਾ ਚਮਚਾ।
ਠੀਕ ਆ, ਸਮਝ ਗਿਆ ਮੈਂ।
ਸਮਝ ਗਿਆ ਗੱਲ?
ਸਮਝ ਗਿਆ।
ਹਾਂ, ਉਹ ਹੁਣ ਤੇਰੇ ਸਾਰੇ ਆ ਵੀ ਤੈਂ ਅਲਮੀਨੀਅਮ ਦਾ ਬਣਨਾ ਜਾਂ ਪਲਾਸਟਿਕ ਦਾ ਬਣਨਾ ਗਾ।
ਹੁਣ ਦੁਬਾਰੇ ਮੈਨੂੰ ਲੱਗਦਾ ਫੇਰ ਉਹ ਕਰਨਾ ਪਊਗਾ, ਪਲਾਸਟਿਕ ਦਾ ਬਣਨਾ ਪਊ। ਹੈਗੀ ਤਾਂ ਸਹੀ ਆ।
ਚੱਲ ਠੀਕ।